ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਗਰੀਬਾਂ ਦੇ ਚੈਨਲ ਨੂੰ ਭਾਗ ਲਾਓ ਜੀ।
Kheti Punjab ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ?
ਇਹਦੇ ਵੱਧ ਤੋਂ ਵੱਧ ਦੇਖਿਆ ਕਰੋ।
ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਮੈਂ ਚੈਨਲ ਦੀ ਜ਼ਿੰਮੇਵਾਰੀ ਸੰਭਾਲ ਲਈ ਹੈ। ਅੱਜ ਅਸੀਂ ਤਿੰਨੇ ਭੈਣਾਂ ਇਕੱਠੀਆਂ ਹੋ ਗਈਆਂ।
ਮਾਸੀ ਭਾਂਜਾ ਬਲੌਗ, ਆ ਜਾ, ਆ ਜਾ ਪੁੱਤ।
ਆਪਣੇ ਇੱਧਰ ਉਹ ਹੁੰਦਾ ਹਨਾ, ਇਹ ਆਏ ਸੀ ਅੱਜ ਪਿੰਡ, ਦੁੱਖ ਸੁੱਖ ਮਾੜਾ ਮੋਟਾ ਕੁਛ ਦਾ ਪਤਾ ਲੈਣਾ ਕੋਈ ਹੋਰ ਹਨਾ। ਅੱਜ ਤਿੰਨੋਂ ਭੈਣਾਂ ਮੱਥ ਕੇ ਆਈਆਂ ਸੀ ਵੀ ਆਪਾਂ ਚੱਲਦੇ ਆਂਗੇ, ਤੇ ਉਧਰੋਂ ਆਇਆ ਹੁਣ।
ਓਏ ਪੱਖਾ ਬੰਦ ਕਰਤਾ ਫਿਰ।
ਹੁਣ ਬੈਠਿਆਂਗੇ ਆਪਾਂ, ਚਾਹ ਪਾਣੀ ਪੀ ਕੇ ਜਾਵਾਂਗੇ। ਅਸੀਂ ਹਰਕੀਤ ਭੈਣ ਕੋਲੇ ਖੜਾਂਗੇ ਪਹਿਲਾਂ, ਫਿਰ ਉੱਧਰ ਨੂੰ ਜਾਵਾਂਗੇ।
ਪ੍ਰਾਹੁਣੇ ਰੋਟੀ ਰੋਟੀ ਵੀ ਖਵਾਓ।
ਪੁੱਛ ਲਓ ਉਹਨਾਂ ਨੂੰ ਆਉਂਦੇ ਨੇ।
ਅਸੀਂ ਨਾ ਅੱਜ ਨਿਕਲੀਆਂ ਦੀ ਸ਼ਾਪਿੰਗ ਕਰਨ ਦੋਨੇ ਤਿੰਨੇ ਭੈਣਾਂ। ਸ਼ਾਪਿੰਗ ਕਰਦਿਆਂ ਕਰਦਿਆਂ ਘੁੰਮ ਘੁਮਾ ਕੇ ਇੱਧਰ ਗੱਡੀ ਭਰ ਕੇ ਸਮਾਨ ਦੀ ਭੈਣ ਨੇ ਲਾ।
ਅਸੀਂ ਚੱਲੇ ਸੀ ਘਰੋਂ ਕਿੰਨੇ ਵਜੇ ਚੱਲੇ? 7:30 ਵਜੇ ਦੇ ਘਰੋਂ ਚੱਲੇ ਹੋਏ ਅਸੀਂ,
ਹਾਂ, 7:30 ਵਜੇ ਦੇ ਤੁਰ ਪਏ।
ਉਹ ਵਾਰੀ ਦੇਖੋ।
1:30 ਵੱਜ ਗਿਆ। ਉਧਰੋਂ ਘੁੰਮ ਕੇ ਆ ਕੇ ਇੱਥੇ ਆ ਗਏ ਫਿਰ।
ਇਸੇ ਕਿ ਰਾਜੀ ਵਿੱਚ ਦੀ ਹੋ ਜਾਂਦੇ ਚੱਲ।
ਇਹ ਮੈਨੂੰ ਦੋ ਚੱਲੀ ਆ ਚੱਲੀਏ, ਮੇਰਾ ਨਾ ਉਹ ਦਿੱਲੀ ਤੋਂ ਆ ਕੇ ਸਾਰਾ ਬੁਟੀਕ ਦਾ ਕੰਮ ਇਕੱਠਾ ਹੋ ਗਿਆ।
ਇਹ
ਮੈਂ ਕਿਹਾ ਫਿਰ ਚੱਲਦੇ ਆ, ਫਿਰ ਚੱਲਦੇ ਆ। ਤੇ ਰਾਤ ਫਿਰ ਇਹ ਮੈਨੂੰ ਕਹਿੰਦੇ ਚੱਲੀਏ, ਇਹਨਾਂ ਦਾ ਅੱਧਾ ਦਿਲ ਕਰਦਾ ਜਾਣ ਨੂੰ। ਫਿਰ ਮੈਂ ਅਮਰਤ ਨੂੰ ਫੋਨ ਕਰਿਆ, ਇਹ ਕਹਿੰਦਾ ਚੱਲ ਵਗ।
ਤੂੰ ਤਾਂ ਤੇਰਾ ਤਾਂ ਨਹੀਂ ਦਿਲ ਕਰਦਾ ਹੋਰਾਂ ਦੇ ਆਉਣ ਨੂੰ।
ਅਮਰਤ, ਤੁਸੀਂ ਮੇਰੇ ਕੋਲ ਗੇੜਾ ਮਾਰ ਕੇ ਦੇਖਿਓ, ਇਹ ਮੇਰੇ ਕੋਲ ਗੇੜਾ ਮਾਰਦੀ ਨੂੰ ਪਤਾ ਮੇਰੇ ਹਾਲਾਤ ਕਹੇ ਜਿਹੇ ਨੇ।
ਜਮਾਈਆਂ ਨਾਲ ਦਿਲ ਕਰਿਆ ਜਾਂਦਾ।
ਜਿੰਦੂਆ ਵੇ ਮਾਇਆ ਨਾਲ ਨਹੀਂ ਜਾਣੀ।
ਫਿਰ ਕੱਲਾ ਪੈਸਾ ਇੱਕੋ ਹੀ ਸੂਟ ਚ ਮੈਂ ਲਿਆ।
ਮੈਨੂੰ ਕੀ ਪਤਾ, ਮੈਂ ਇਹਨੂੰ ਗੱਡੀ 'ਚ ਦੇ ਕੇ ਮੇਰੇ ਤਾਂ ਅੰਦਰ ਪੈਣ ਵਾਲੀ ਆ ਗਈ।
ਨਹੀਂ, ਹੁਣ ਆਪਣੇ ਰਹਿ ਗਏ ਕੁੜੀਏ, ਅਹੇ ਜੀ ਆਪਣੇ ਰਹਿ ਗਏ।
ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਬਦਲ ਲਾ।
ਅਸੀਂ ਦੋਨੇ ਨੰਦ ਭਰਜਾਈ।
ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਬਦਲ ਲਾ ਹੁਣ। ਇਹ ਕਹਿੰਦਾ ਮੈਂ ਨਹੀਂ ਬਦਲਦਾ।
ਨਾ ਲੋਕ ਕਹਿੰਦੇ ਤੁਸੀਂ ਹਰਕੀਤ ਭੈਣ ਨੂੰ ਨਹੀਂ ਲੈ ਕੇ ਗਏ ਘੁੰਮਣ। ਲੈ ਹਰਕੀਤ ਭੈਣ 5 ਮਿੰਟ ਘਰ ਨਹੀਂ ਛੱਡਦੀ, ਤੁਸੀਂ ਕਹਾ ਕੇ ਦਿਖਾਓ, ਇੱਕ ਰਾਤ ਨਹੀਂ ਆਉਂਦੀ।
ਸਾਡੇ ਕੋਲੇ ਦੋ ਟਿਕਟਾਂ ਸੀ ਜਿਹੜੀਆਂ ਖਾਲੀ ਗਈਆਂ ਨੇ, ਉਹ ਕੈਂਸਲ ਵੀ ਨਹੀਂ ਹੋਈਆਂ। ਅਸੀਂ ਨਾ ਜਿੱਦੇ ਉੱਤੇ ਗਏ, ਇਹਨੂੰ ਹਰਕੀਤ ਭੈਣ ਨੂੰ ਕਿਹਾ ਸੀ ਮੈਂ, ਸਾਡੇ ਕੋਲ ਦੋ ਸੀਟਾਂ ਫ੍ਰੀ ਨੇ।
ਨਾ ਭੈਣੇ ਮੇਰੀਆਂ ਮੈਸਾਂ।
ਮੈਂ ਤੁਸੀਂ ਕੁਛ ਨਹੀਂ ਦੇਣਾ ਨਹੀਂ, ਕੁਛ ਲੈਣਾ ਨਹੀਂ, ਤੁਸੀਂ ਸਾਡੇ ਨਾਲ ਹੀ ਬੈਠਣਾ, ਦੋ ਸੀਟਾਂ ਫ੍ਰੀ ਨੇ। ਪੁੱਠਾ ਹੱਥ ਮਾਰ ਗਏ। ਪਤਾ ਹੀ ਮੈਂ ਤਾਂ ਹੀ ਕਮੈਂਟ ਦਾ ਰਿਪਲਾਈ ਕਰਿਆ ਸੀ ਵੀ ਨਾ ਤਾਂ ਆਪਣੇ ਹਿਸਾਬ ਨਾਲ ਕੁਛ ਕਰ ਚੱਲਦਾ, ਨਾ ਤੁਹਾਡੇ ਨਾਲ ਹਨਾ ਅਗਲੇ ਦਾ ਆਪਦਾ ਘਰ-ਬਾਰ ਦੇਖਣਾ।
ਮੈਨੂੰ ਵੀ ਮਜਬੂਰੀ ਸੀ ਜੀ, ਮੇਰੀ 1.5 ਲੱਖ ਦੀ ਮੱਝ ਬਿਮਾਰ ਖੜੀ ਸੀ। ਜੇ ਹੁਣ ਉਹ ਨਾ ਹੁਣ ਧਿਆਨ ਨਾ ਰੱਖੀਏ ਫੇਰ ਵੀ ਔਖਾ ਸੀ।
ਨਾਲੇ ਪਤਾ ਹਰੇਕ ਬੰਦੇ ਦਾ ਆਪਦਾ ਟਾਈਮ ਹੈ। ਜੇ ਹੁਣ ਕੱਲ ਨੂੰ ਮੈਨੂੰ ਅਮਰਤ ਕਹੂਗੀ ਵੀ ਅੱਜ ਆਪਾਂ ਇੱਧਰ ਵਗ ਜਾਂਦੇ, ਉੱਧਰ ਹਰੇਕ ਦਾ ਟਾਈਮ ਦਾ ਹੁੰਦਾ, ਆਪਾਂ ਨੂੰ ਜਾਂ ਤਾਂ ਪਹਿਲੀ ਸਲਾਹ ਕਰਕੇ ਟਾਈਮ ਦੀ ਉਸ ਤਰ੍ਹਾਂ ਦਾ ਚੱਲੀਏ।
ਅਮਨ ਪਾਣੀ ਲਿਆ। ਨਾਲੇ ਮੈਨੂੰ ਤਾਂ ਇਹ ਐ ਕਹਿ ਦਿੰਦੇ ਨੇ ਵੀ ਚਲ ਊਣੀ ਆ, ਇਹਦਾ 2 ਦਿਨ ਜੀ ਲੱਗ ਜੂ ਤਾਂ ਹਰੇਕ ਪਾਸੇ ਤਰਸੇਮ ਜਾਂਦਾ, ਇਹ ਵੀ ਕਹਿੰਦਾ ਭੈਣੇ ਚੱਲੀਏ, ਇਹ ਵੀ ਕਹਿ ਦਿੰਦੇ ਮੇਰੇ ਨਣਦ ਦਾ ਵੀ ਲੈ ਜਾ, ਤਾਂ ਸਾਂਝੇ ਬੰਦਿਆਂ ਸਾਰਿਆਂ ਨਾਲ ਹੀ ਵਗ ਜਾਂਗੇ।
ਮੈਨੂੰ ਵੀ ਐ ਕੱਲੀ ਜੇ ਨਾਲੇ ਦੇ ਉੱਤੇ ਜਾਣਾ ਹੁੰਦਾ ਵੀ ਐ ਚੱਲ ਹਨਾ, ਦੋ ਦੀ ਸਲਾਹ ਦੋ ਦੀ ਹੁੰਦੀ ਵੀ ਚੱਲ ਵਗ ਚੱਲਦੇ ਆ। ਸਾਡੇ ਬੱਚੇ
ਮੈਨੂੰ ਵੀ ਕੀਤਾ ਸੀ ਭੈਣ ਨੇ ਕਮੈਂਟ, ਕਹੀਂ ਤੂੰ ਉਹਨਾਂ ਨਾਲ ਦਿੱਲੀ ਘੁੰਮਣ ਵਗ ਜਾ। ਮਹਾ ਭੈਣੇ ਹਨਾ ਵੀ ਜਾਇਆ ਨਹੀਂ ਜਾਂਦਾ ਹੈਗਾ।
ਨਾਲੇ ਦੋ ਸੀਟਾਂ ਸਾਡੇ ਕੋਲੇ ਖਾਲੀ ਸੀ, ਮੈਂ ਇਹਨਾਂ ਨੂੰ ਉਦੋਂ ਹੀ ਕਹਿਤਾ ਜਿੱਦੇ ਅਸੀਂ ਜਿਸ ਤਰ੍ਹਾਂ ਕੁੜੀ ਦਾ ਪਤਾ ਲੈਣ ਆਏ ਸੀ, ਮੈਂ ਕਿਹਾ ਵਗ ਚਲੋ, ਕਹਿੰਦੇ ਸਾਡੇ ਤੋਂ ਜਾ ਨਹੀਂ ਹੋਣਾ।
ਕੀ ਵੱਜਿਆ ਤਰਸੇਮ ਪੈਰ ਤੇ?
ਇਹ ਕੰਚ ਵੱਜਿਆ ਗਿਆ, 4 ਮਹੀਨੇ ਹੋ ਗਏ, 5 ਹੁਣ ਇਹਦਾ ਬਾਹਲੇ ਚਿਰ ਦਾ ਗਾ।
ਵਿੱਚ ਤਾਂ ਨੀ ਟੁੱਟਿਆ? ਫਿਰ ਵਿੱਚ ਟੁੱਟਿਆ ਹੋਊਗਾ ਪੱਕਾ।
ਪੱਕ ਗਿਆ।
ਇੰਨਾ ਜ਼ਖਮ ਨਹੀਂ ਭੁੱਗ ਹੁਣ ਭਰਿਆ ਗਾ, 4 ਮਹੀਨੇ ਹੋ ਗਏ ਪੰਜ।
ਇਹ ਕੰਚ ਕੁੰਚ ਦਾ ਤਾਂ ਬੜਾ ਔਖਾ ਵਾ।
ਪੱਖਾ ਲਾਈ।
ਪਾਣੀ 'ਚ ਬੜੀ ਗਏ, ਸ਼ੂਗਰ ਕਰਕੇ ਲੋਟ ਨਹੀਂ ਆਇਆ, ਬਾਹਲਾ ਤਾਂ ਲੱਗੀ ਜਾਂਦਾ।
ਸਾਨੂੰ ਤਾਂ ਗਰਮੀ ਆ ਰਹੀ ਹੈ ਬਈ।
ਨਹੀਂ ਸੀ, ਮੀਂਹ ਪੈਣ ਕਰਕੇ ਠੰਡਾ।
ਫਿਰ ਇਹਦਾ ਮਤਲਬ
ਚੰਗੀ ਗੱਲ ਹੈ, ਮੌਸਮ ਤਾਂ ਠੰਡਾ ਹੋ ਗਿਆ, ਚੱਲ ਮੀਂਹ ਤਾਂ ਮਾਰਿਆ।
ਬਰਸੀਨ ਬੀਜ ਤਾਂ ਪਰ ਤੁਸੀਂ ਬੀਜ ਨਹੀਂ ਹੁੰਦੇ। ਸਬਜ਼ੀ ਸੁਬਜ਼ੀ ਲਾ ਕੇ ਬਰਸੀਨ ਕੁਛ ਨਹੀਂ ਲਾਇਆ।
ਇਹਨਾਂ ਤਾਂ ਸਾਗ ਕਿੱਡਾ ਕਿੱਡਾ ਹੋਇਆ ਪਿਆ।
ਚੱਲ ਸਾਡੇ ਲੱਗਣਾ।
ਅਸੀਂ ਹੁਣ ਜੀਰੀ ਝਾੜਾਂਗੇ, ਫਿਰ ਲਾਵਾਂਗੇ।
ਸਾਡੇ ਤਾਂ ਬਾਗਲ ਚ ਲੱਗ ਸਾਰੇ ਮਟਰ ਮੋਟਰ ਵੀ ਹਰੇ।
ਫਿਰ ਉੱਥੋਂ ਤੁਸੀਂ ਪਾਣੀ ਪਾਈਪ ਨਾ ਪਾਉਣੀ?
ਥੱਲੋਂ ਹੀ ਪਾਈਪ ਦੱਬ ਕੇ ਲਗਾਏ ਹੁਣ ਅੰਦਰ ਤੇ।
ਉੱਧਰਲੀ ਬਿਜਲੀ ਦਾ।
ਕੱਚਾ ਕੰਮ ਨਹੀਂ ਕੀਆ ਹੈ ਬੀਬੀ।
ਐ ਫਿਰ ਉੱਤੋਂ ਦੀ ਗੱਡੀ ਗੁੱਡੀ ਲਾ ਕੇ ਪਾਈਪ ਵੀ ਐ ਸਾਰਾ ਦਿਨ ਵਿਛਿਆ ਜਾਂਦਾ।
ਸਾਡੇ ਵੀ ਅੱਜ ਲਾਉਂਦਾ ਕੁਲਵੀਰ ਵਿਹੜੇ 'ਚ। ਪਰਸੋਂ ਐਡਾ 4 ਫੁੱਟ ਦਾ ਸੱਪ ਪਰਸੋਂ ਮਾਰਿਆ, 4 ਫੁੱਟ ਦਾ ਉਹਦੇ ਮਾਰਿਆ, ਦੋ ਸੀ ਜਮਾਂ ਸੇਮ ਇੱਕੋ ਜਿਹੇ।
ਲੈ ਮੈਂ ਦਿਖਾ ਦੇ ਆ ਦੋ ਕੰਬਲ ਤਾਂ ਮੈਂ ਲਈ, ਅੰਮ੍ਰਿਤ ਦਿਖਾ ਦੂੰਗੀ, ਅੰਮ੍ਰਿਤ ਦਿਖਾ ਦੇ ਕੰਬਲ।
ਮੈਂ ਪਿੰਡ ਚ ਲਈ ਸੌਂ ਖਾ ਕੇ ਦਿੱਤੀ ਅਗਲੇ ਨੇ, ਅੱਗੇ ਕਰਮ ਨੇ ਆਉਂਦੇ ਹਨਾ।
ਅੱਗੇ ਡੰਗਰ ਪਸ਼ੂਆਂ 'ਚ ਕੋਈ ਕੁਛ ਵੜਿਆ ਨਹੀਂ ਹੁੰਦਾ ਵੀ ਆ ਕਿਵੇਂ ਵੀ ਨਿਕਲ ਸਕਦਾ।
ਹਾਂ, ਬਾਈ ਵਾਧੇ।
ਇਹ ਤਾਂ ਕਰਮਾਂ ਦੇ ਸਾਰੇ।
ਇਹ ਤਾਂ ਹੁਣ ਲਿਆਉਣ ਸਾਰ ਵੀ ਕੁਛ।
ਜਿਹੜੀ ਤੈਨੂੰ ਮੈਂ ਦਿੱਤੀ ਹੁਣ ਵੇਚੀ ਅਸੀਂ, ਉਹਨਾਂ ਦੇ ਥਣ ਚ ਵਾ ਭਾਵੇਂ।
ਫੇਰ ਤਾਂ ਹੀ ਫਿਰ ਤਰਸੇਮ ਨੇ ਦੇਤੀ ਤੀ ਮੈਂਸ ਤਾਂ ਮੈਨੂੰ, ਫਿਰ ਉਹ ਚ ਮਾੜੀ ਜਿਹੀ ਗੜਬੜ ਨਿਕਲ ਗਈ। ਕਹਿੰਦਾ ਭੈਣੇ ਤੈਨੂੰ ਦਿੰਦਾ ਨਹੀਂ ਮੈਂ ਮੈਂਸ।
ਦੇਖ ਲੈ।
ਇਹ ਤਾਂ ਇਹ ਕਹਿੰਦੇ ਆ ਵੀ ਹੁਣ ਤਰਸੇਮ ਚਾਦਰ ਵੀ ਤਰਸੇਮ ਲੈ ਕੇ ਪੈ ਜਾਊਗਾ।
ਕਹਿੰਦਾ ਤਰਸੇਮ, ਕਹਿੰਦਾ ਇਹ ਕਹਿੰਦਾ ਵੀ ਇਹ ਕੰਬਲ ਵੀ ਮੇਰੇ ਭਾਈ ਮੈਨੂੰ ਲੈ ਕੇ ਪੈ ਜੇ। ਤਰਸੇਮ, ਸੱਚੀ ਤਰਸੇਮ, ਉੱਪਰ ਲੈ ਕੇ ਦੇਖ, ਤੂੰ ਕਹੇਂਗਾ ਭੈਣੇ ਆ ਚੱਕ ਪੈਸੇ, ਮੈਂ ਦੇਣਾ ਨਹੀਂ ਤੈਨੂੰ।
ਇੱਧਰਲਾ ਰੰਗ ਵਾਲੀ ਕਿੰਨਾ ਸੋਹਣਾ ਹੈ।
ਰੰਗ ਵਾਲੇ।
ਵਾਈਨ ਸ਼ੇਡ।
ਕਰਾਉ।
ਇਹ ਕੰਬਲ ਚ ਤਾਂ ਮੇਰਾ ਵੀ ਜੀ ਭੈਣੇ, ਪਰ ਕਬੀਲਦਾਰ ਟੈਟ ਹੀ ਹੈ, ਪੈਸੇ ਦੀ ਮਾਰੀ ਨੇ ਨਹੀਂ ਲਈ ਮੈਂ।
ਮੈਂ ਕਹਿੰਦੀ ਸੀ ਮੈਨੂੰ ਕਮੀਜ਼ ਫੜਾ ਜਾਂਦੇ। ਹਾਂ ਅਮਨ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲੈ ਤੈਅ ਕਰ।
ਨਾ ਫਿਰ ਪਤਾ ਸਾਨੂੰ
ਦੇਖਿਆ ਹੁਣ ਦੇਖਿਆ। ਇਹਦਾ ਪਣੇ ਦਾ ਡਬਲ ਆ ਨਾ।
ਡਬਲ ਹੈ।
ਲੈ ਤਰਸੇਮ।
ਤਰਸੇਮ ਇੱਕ ਗੇੜਾ ਮਾਰਿਆ ਮੈਂ।
ਤਰਸੇਮ।
ਮੈਂ ਤਾਂ ਲੈ ਕੇ ਆਉਂਦਾ ਤੈਨੂੰ ਮੈਂ।
ਤਰਸੇਮ, ਕਹਿ ਵੱਡੀਆਂ ਭੈਣਾਂ ਦਾ ਕੀ ਸੁੱਖ ਹੋਇਆ ਫਿਰ, ਭਾਈ ਨਾ ਮਰ ਜਾਣਾ।
ਦੇਖੋ ਪੂਰਾ ਵਧੀਆ।
ਮਰ ਜਾ ਕਰੋ।
ਇੱਕ ਤਰਸੇਮ ਇੱਕ ਘੱਟ ਵਾਲਾ ਆ, ਘੱਟ ਵਾਲੇ ਵੀ ਉਦੋਂ ਵੀ ਵਧੀਆ ਇਹ।
ਮੈਂ ਤੇ ਦਵਿੰਦਰ ਬਾਗ ਜਾਣਾ ਨਾਲ ਪੁੱਜਾ ਜਵਾਕਾਂ ਨੂੰ ਘੁਮਾ ਲਿਆਉਣਾ, ਅਮਨ ਨੂੰ ਲੈ ਆਥਣੇ ਧਾਰਾਂ ਚੋ ਕੇ ਬਾਗ ਜਾਣਾ।
ਸਲਵਾਰ ਤਾਂ ਬੇਸ਼ੱਕ ਤੁਸੀਂ
ਅਮਨ ਦੇ ਲੈਣ ਵਾਲਾ ਤਾਂ ਨਹੀਂ ਹੈਗਾ।
ਨਹੀਂ, ਇਹਨੂੰ ਘੁਮਾ ਲਿਓ ਘੰਟਾ।
ਘੁਮਾ ਲਿਓ ਇਹਨੂੰ।
ਲਓ ਜੀ, ਵਧੀਆ ਮੇਰੀ ਭੈਣ ਲਈ ਇਹ ਕੰਬਲ ਬਹੁਤ ਸੋਹਣੇ।
ਚਾਦਰਾਂ ਚੂਦਰਾਂ ਜੀਆਂ ਹੀ ਨੇਗੀਆਂ। ਘਰ ਵਾਸਤੇ ਲੈਣ ਵਾਲਾ ਐ ਪਰਸਨਲੀ ਸਮਾਨ ਲੈਣ ਵਾਲਾ ਨਹੀਂ।
ਕੋਈ ਗੱਲ ਨਹੀਂ।
ਤਰਸੇਮ ਦੇਖੀ।
ਠੀਕ ਹੈ ਜੀ।
ਇਹ ਟਰਾਈਡੈਂਟ ਕੰਪਨੀ ਦੇ।
ਮੋਟੇ ਆ ਦੇ।
ਹਾਂ ਹਾਂ, ਨਾ ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਮੈਂ ਸੂਟ ਸਿਲਾਈ ਕਰ
ਗੇਟ ਵੀ ਵੱਡੇ ਤੇ।
ਹਾਂ ਹਾਂ, ਵਿੱਚ ਜਾ ਕੇ।
ਪਹਿਲਾਂ ਕਰ ਲੈ।
ਇਹ ਡਿਵਾਈਡਡ ਪੀਸ ਕੱਢੇ ਨੇ।
ਨਾ ਨਾ, ਦੀਵਾਲੀ ਵੇਲੇ ਹਰ ਸਾਲ ਲਾਉਂਦੇ।
ਕਿ ਅੱਜ ਹਨੇਰੇ ਤੱਕ ਚੱਲੂ?
ਨਾ ਨਾ, ਦੀਵਾਲੀ ਤੱਕ ਚੱਲੂ।
ਨਹੀਂ, ਅੱਜ ਹਨੇਰੇ ਤੱਕ ਚੱਲੂ।
ਰੋਜ਼ ਹੀ ਚੱਲਦੀ ਆ ਰੋਜ਼, ਚਾਹੇ ਅੱਜ ਜਾਓ ਕੱਲ ਜਾਓ, ਹਨੇਰੇ ਤੱਕ 7 ਵਜੇ ਤੱਕ।
ਆਏ ਕਹਿੰਦਾ ਭੈਣੇ ਮੈਂ ਵੀ ਹੁਣ ਅਸੀਂ ਧਾਰਾਂ ਚੋ ਕੇ ਤਿੰਨੇ ਜਵਾਕਾਂ ਨਾਲ ਮੈਂ ਘੁਮਾ ਲਿਆਉਂ।
ਐ ਨਹੀਂ ਮੈਨੂੰ ਪਤਾ ਬਾਈ ਤੈਨੂੰ, ਐ ਤਾਂ ਤੁਹਾਡੇ ਮੁੰਡਾ ਲੱਗਿਆ ਹੋਊ ਕੋਈ, ਪੁੱਛ ਲੈ ਵੀ ਕੈ ਵਜੇ ਤੱਕ ਹੈ।
ਫਿਰ ਤਾਂ ਮੈਂ ਜਵਾਕਾਂ ਨੂੰ ਮੈਂ ਘੁਮਾ ਲਿਆਉਂ ਨਾਲੇ ਮੈਂ।
ਨੇਰੇ ਤੱਕ ਹੀ ਹੁੰਦੀ ਹੋਊ ਤਾਂ ਪਰ ਆ ਤਾਂ 1650 ਦਾ ਦਿੱਤਾ ਆ ਵਾਲਾ ਤਾਂ।
ਮੰਮੀ, ਚੱਲੀਏ।
ਹਾਂ, ਇਹ ਜਾਂਦੀਆਂ ਜੁੰਦੀਆਂ ਨਹੀਂ ਹੈਗੀਆਂ ਚੀਜ਼ਾਂ,
ਆਹ 2100 ਦਾ।
ਬਾਲੇ ਬ੍ਰਾਂਡਡ ਨੇ ਤਰਸੇਮ, ਚਾਦਰਾਂ ਚੂਦਰਾਂ ਦੇਖ ਤੂੰ ਮੂੰਹ ਬੁਲਾਇਆ ਪਿਆ।
ਜਾਂਦੀਆਂ ਜੁੰਦੀਆਂ ਨਹੀਂ ਹੈਗੀਆਂ।
ਬੀਬੀ ਨੂੰ ਦਿਖਾ ਦੇ, ਬੀਬੀ ਵੱਧ ਵਾਲੀ ਇਹ 2100 ਦਾ ਆ, 1650 ਦਾ।
ਆਹ ਬਹੁਤ ਸੋਹਣੀ ਹੈ
ਆ ਚਾਦਰ ਵੀ ਦਿਖਾ ਦੇ ਇਹਨੂੰ, ਖੋਲਣਾ ਤਾਂ ਨਾ।
ਬਾਈ। ਜਿਹਾ ਜਿਹਾ ਮਿੱਠਾ ਪਾ ਲਓ ਚਾਹ ਪਾਣੀ ਚ। ਮੈਂ ਪਿਆ ਪਿਆ ਮੈਂ ਥੱਕਿਆ ਪਿਆ, ਸਵੇਰੇ 3 ਵਜੇ ਦਾ ਉੱਠਿਆ ਹੋਇਆ, ਕੰਮ ਬਹੁਤ ਰਹਿੰਦਾ ਗਾ। ਤੇ ਵੀ ਜਿਹੜਾ ਮਿੱਠਾ ਪਾ ਲਓਗੇ ਨਾ, ਇਹ ਚੀਜ਼ਾਂ ਬਹੁਤ ਵਧੀਆ ਨੇ।
ਆ ਲੈ ਤਰਸੇਮ, ਕਾਪੀਆਂ ਕਿਤਾਬਾਂ ਐ ਜੇ ਜਵਾਕਾਂ ਨੂੰ ਲਿਆਉਣੇ ਸਾਰਾ
ਸਾਰੇ ਕਾਪੀਆਂ
ਹਾਂ,
ਕੁਛ ਹੈ।
ਲਿਆਂਦੇ, ਅੱਜ ਦਾ ਫਰਕ ਹੈ ਕਾਪੀਆਂ ਕਿਤਾਬਾਂ ਦਾ।
ਕਾਪੀਆਂ ਦਾ ਉੱਥੇ ਹੁਣ ਫੈਕਟਰੀ ਅੱਜ ਮੈਂ ਲੈ ਜਾਂ ਜੋ ਚੱਲੀਏ ਫਿਰ।
ਇਹ ਨਾ ਖੋਲ ਕੁੜੀਏ, ਮੈਨੂੰ ਪੈਕ ਕਰਨਾ ਔਖੀ ਹੋ ਜੂ ਚਾਦਰ।
ਨਾ ਤੇਰੀ ਮੰਮੀ ਨੇ ਆਊਟਲੈਟ ਤੇ ਗੇੜਾ ਮਰਵਾ ਲਿਆਉਂਗਾ। ਉੱਥੇ ਆਊਟਲੈਟ ਤਾਂ ਦੇਖ ਨਾਲ ਹੀ ਆਊਟਲੈਟ ਦੀ ਕੁੜੀ
ਤੂੰ ਮੇਰੇ ਵਾਲੇ ਲਿਫਾਫੇ ਫੜਾਓ ਜਿਹੜੇ ਖੋਲੇ ਨੇ ਹੁਣ।
ਮੰਮਾ, ਆਹ ਦੇਖੋ ਕੰਬਲ।
ਹੈ, ਆਊਟਲੈਟ ਨੇੜੇ ਦਾ ਹੈਗੀ ਉੱਥੇ।
ਆਊਟਲੈਟ ਕੀ ਕਰਨੀ?
ਭਾਈ ਮਹਿੰਗਾ ਬੜਾ ਆਊਟਲੈਟ ਸਾਡੇ ਬਾਈਕ ਤੋਂ ਬਾਹਰ ਆਇਆ।
ਡੀ ਮਾਰਟ ਵਗ ਜਾਂਦੇ,
ਤੁਹਾਡੇ ਬਾਰੇ ਤੋਂ ਬਾਅਦ
ਪੈਸੇ ਨਹੀਂ ਹੈਗੇ ਇਹਨਾਂ ਕੋਲੇ।
ਸਾਡੇ ਕੋਲ ਅਸੀਂ ਘਰ ਤੇ ਬਾਹਲਾ ਖਰਚਾ ਕਰਦੇ।
ਲੈ ਜਾਓ, ਮੈਂ ਇੱਕ ਲੈ ਜਾਓ, ਲੱਖ ਲੈ ਜਾਓ, 2 ਲੱਖ ਲੈ ਜਾਓ।
ਟਾਈ ਲੋਕ ਲੱਗਿਆ ਹੋਇਆ ਦੂਜਾ ਲਿਫਾਫਾ ਨਾ ਪਾੜ।
ਸਾਨੂੰ ਤਾਂ ਐ ਵੀ ਹੁਣ ਜਿਹੜੀ ਚੀਜ਼ ਮੈਂ ਸਰਦਾ ਨਹੀਂ ਉਹ ਲੈਣਾ ਵੀ ਘਰ ਪੂਰਾ ਚੜਦਾ।
ਪਲਾਸ ਨਾਲ ਉਹਦਾ ਟਾਈ ਲੋਕ ਲੱਗਿਆ ਹੋਇਆ, ਟਾਈ ਲੋਕ ਲੱਗਿਆ
ਇਸਕੋ ਖੋਲਣਾ ਬੇਟਾ।
ਆਏ ਇਹਨੂੰ ਖੋਲ ਆਏ ਇੱਧਰ ਨੂੰ ਕਰ ਇਹਨੂੰ।
ਲਿਫਾਫਾ ਪਾੜਦਾ।
ਤੁਸੀਂ ਨਾ ਹੁਣ ਕਰਕੇ ਮੈਨੂੰ ਕਿਹਦਾ ਕੀਤਾ?
ਬਲ ਤੇਰਾ ਉਹਨੂੰ ਬਲ।
ਇਹ ਨਹੀਂ ਖੁੱਲਦਾ, ਇਹ ਨਹੀਂ ਖੁੱਲਦਾ।
ਆਹ ਤੈਨੂੰ ਇਹ ਲਿਆਈ ਸੀ ਮੈਂ ਤਾਂ ਇਹਨਾਂ ਨੂੰ ਮਾਵਾਂ ਧੀਆਂ ਨੂੰ ਲਿਆਈ ਤੀ ਜੋਤ ਨੂੰ, ਤੈਨੂੰ ਇਹ ਲਿਆਈ ਤੀ।
ਬਈ ਮੈਂ
ਘਰੇ ਇਕੱਠਾ ਕਰੀ ਜਾਂਦੀ ਆ ਸਮਾਨ ਲਿਆ ਲਿਆ ਕੇ,
ਛੋਟੇ ਛੋਟੇ ਦੋਹਾਂ ਪੁੱਤ ਮਾਂ ਪਿਓ ਪੁੱਤਾਂ ਦਾ ਮੇਰੇ ਕੋਲ ਸਮਾਨ।
ਆਪਣਾ ਤਾਂ ਆ ਗਿਆ।
ਘਰੇ ਇਕੱਠਾ ਕਰੀ ਜਾਂਦੀ ਆ ਉਹ ਪਤਾ ਨਹੀਂ ਫਿਰ
ਹੁਣ ਦੀਵਾਲੀ ਵੇਲੇ ਜਾਏਗਾ ਸਾਰਾ, ਤੂੰ ਗੱਡੀ 'ਚ ਸਿੱਟ ਲਿਆਈ ਚੱਕ ਕੇ।
ਅਸੀਂ ਨੇ ਹੁਣ ਮੈਂ ਲੈ ਲੀਆਂ, ਖੋਆ ਕੱਢ ਲਿਆ, ਇਹਨੂੰ ਮੈਂ ਖੋਆ ਕੱਢ ਕੇ ਦੇਤਾ। ਹੁਣ ਤੂੰ ਦੀਵਾਲੀ ਨੂੰ ਖੇਚਲ ਨਾ ਕਰੀ, ਰੱਜੋ ਨੂੰ ਦੇ ਆਈ ਕੱਲੀ ਨੂੰ।
ਫਿਰ ਮੈਂ ਕਹਿੰਦੀ ਰੱਜੋ ਹੁੰਦੀ ਆ, ਤੁਹਾਨੂੰ ਲੋਹੜੀ ਮਿਲ ਲਿਆਉਂਗਾ।
ਆਹੋ ਠੀਕ ਦੇ।
ਹਾਂ, ਤੂੰ ਦੀਵਾਲੀ ਦਵੂਲੀ ਨੂੰ ਖੇਚਲ ਨਾ ਕਰੀ, ਲੋਹੜੀ ਅਸੀਂ ਘਰੇ ਕੁਛ ਕਰਦੇ ਨਹੀਂ, ਉਦੋਂ ਦੇ ਦੀ। ਹੁਣ ਘਰੇ ਖੋਆ ਕੱਢ ਲਿਆ ਸੀ, ਹੁਣ ਨਾ ਭੱਜੀ
ਭੱਜੀ ਨਾ, ਹੋਰ ਕੀ ਆ ਲਿਫਾਫੇ।
ਰੱਜੋ ਹੁੰਦੇ ਆ।
ਜਦੋਂ ਤੇਰੀ ਬੀਜ ਬਿਜਾਈ ਹੋ ਗਈ ਮਿਲੇ ਆਈ।
ਅਸੀਂ ਕਿਤੇ ਮਰਜ਼ੀ ਆ ਜੀ ਕੁੜੀ, ਇੱਕ ਦੋ ਦਿਨਾਂ ਚ ਫੜਾ ਜਾਂਗੇ।
ਪਾੜਨਾ ਇਹਨੂੰ ਖੁੱਲਦਾ ਨਹੀਂ ਮੇਤੋਂ।
ਐ ਨਹੀਂ, ਕਿਉਂਕਿ ਤੂੰ ਕਹੇ ਲਈ ਤੂੰ ਲਿਫਾਫਾ ਪਾੜਤਾ।
ਪਾੜ ਦੋ।
ਚੰਗਾ
ਫੜਾ ਫੜਾ।
ਇਹ ਚ ਅਮਨ ਦਾ ਸਮਾਨ ਹੈ ਥੋੜਾ ਅਮਨ।
ਕਿਵੇਂ ਖਿੱਚੀ ਜਾਂਦੀ ਐ ਆਪਦੇ ਵਾਂਗੂ।
ਚੰਗਾ, ਇੱਕ ਦੋ ਦਿਨਾਂ ਚ ਹੀ ਆਵਾਂਗੇ।
ਅਮਰਤ ਕੌਲ ਲਿਫਾਫਾ ਪਾੜ ਕੁੜੀ ਨੂੰ ਤੇਰਾ ਜੀ ਕੁਛ ਆਉਂਦਾ
ਲੜੋ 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 ਲੈ
ਕਾਨੂੰ 7-8 ਰੁਪਏ ਦਾ ਲਿਫਾਫਾ ਲੈਂਦੇ ਨੇ ਇੱਕ ਜਿਹੜਾ ਤਾਂ ਪਾੜਦਾ।
ਦੇਖੋ ਜੀ ਮੇਰੀਆਂ ਭੈਣਾਂ ਦਾ ਪਿਆਰ।
ਅਸੀਂ ਲਿਆਉਂਦੇ ਆ, ਸਾਨੂੰ ਪਤਾ ਵੀ ਕਿੰਨੇ ਮਹਿੰਗੇ ਲਿਫਾਫੇ ਮਿਲਦੇ ਨੇ।
ਇਹ ਨਹੀਂ ਖੁੱਲਦਾ ਭੈਣੇ, ਗਿੜਕੀ ਗੰਢ
ਮਾਸੀ, ਡਾਇਲੌਗ ਨਹੀਂ ਖੁੱਲਦਾ, ਇਹ ਪਲਾਸ ਨਾਲ ਟੁੱਟ, ਡਾਇਲੌਗ ਨਹੀਂ ਖੁੱਲਦਾ
ਤਰਸੇਮ,
ਨਹੀਂ ਖੁੱਲ
ਇਹਦਾ।
ਕਿਸਾਨ ਮੇਲੇ ਤੇ ਬੈਠੀ ਤੇਰਾ ਜੀਜਾ
ਗਈ ਡਾਇਲੋਗ।
ਮੈਂ ਵੀ ਖੋਲਿਆ ਹੀ
ਇੰਨੇ ਲਿਫਾਫੇ ਇਕੱਠੇ, ਝੋਲੇ ਇਕੱਠੇ ਕਰਦੇ ਨਹੀਂ।
ਕਹਿੰਦਾ ਮੈਂ ਰੱਜੋ ਵਾਸਤੇ ਇੱਕ ਚੀਜ਼ ਲੈ ਆ, ਚੀਜ਼ ਲੈ ਆ, ਪਕਵਾਰੇ ਹੁੰਦੇ ਨੇ ਸਾਰੇ ਭੈਣ ਭਾਈ, ਕੱਢ ਕੇ ਧਰਤਾ ਜੋ ਚੱਕਿਆ ਹੱਸਣ।
ਮਾਮੀ, ਹਾਂ ਮਾਸੀ, ਪਲਾਸ ਨਾਲ, ਪਲਾਸ ਨਾਲ ਟੁੱਟੀ।
ਭੈਣੇ ਗੁਰਮੀਤ ਤੇ ਮੰਨ ਲੈ ਭੈਣੇ,
ਮੈਨੂੰ ਕੋਈ ਚੀਜ਼ ਫਿਰ ਲਿਫਾਫਾ ਨਹੀਂ ਮੈਂ ਪਾੜਨ ਦਿੰਦੀ।
ਇਹ ਤਾਂ ਅੱਧਾ ਤਾਂ ਦੇਖ ਇੱਧਰੋਂ ਪਾਟ ਗਿਆ।
ਤੂੰ ਸਹਿਤਾ
7-8 ਰੁਪਏ ਦਾ ਲਿਫਾਫਾ ਸੀ ਲਿਆਉਣਾ ਇਕੱਠਾ, ਸਾਨੂੰ ਪਤਾ ਕਿੰਨਾ।
ਇਹ ਇਹਨਾਂ ਦਾ ਸਮਾਨ ਹੈ, ਨੀਤੂ ਨੂੰ ਜਿਹੜੇ ਰੰਗ ਪਸੰਦ ਆਊਗਾ ਨਾ ਇੱਕ ਜੋੜਾ ਕੱਢ ਲੂਗੀ। ਇਹ ਤਾਂ ਸੋਡੇ ਵਾਲਾ ਨਿਕਲਿਆ ਆ।
ਉਹਨਾਂ ਦਾ ਪਾੜ ਤਾਂ ਹੁਣ ਮੈਨੂੰ ਕਹੀ ਜਾਂਦਾ।
ਇੱਕ ਆਹ ਤੌਲੀਆ ਦੇਖ, ਦੇਖ ਅਮਨ, ਚਾਦਰ ਜਿੱਡਾ ਤੌਲੀਆ। ਤੇਰੇ ਸੁੱਕ ਚੁੱਕ ਲਾ ਤੂੰ ਦੋਨੇ ਬੜੇ ਕਾਲੇ ਪੁੱਤ। ਮੇਰੀ ਮੰਮੀ ਤਾਂ ਕਰਦੀ ਪੁੱਤ ਤੌਲੀਏ ਲਈ ਮਾਂ ਇੰਨੇ ਪੈਸੇ ਮੇਰੇ ਕੋਲੇ। ਮੈਂ ਸਾਡੇ ਬਾਪੂ ਵਾਸਤੇ ਲਿਆਂਦਾ ਇੱਕ।
ਰੱਖੀ ਰੱਖੀ 22 ਨਵੰਬਰ ਨੂੰ ਨਾ 350 ਸਾਲਾਂ ਮਨਾਉਣਾ ਅਨੰਦਪੁਰ ਸਾਹਿਬ।
ਮੇਰੀ ਗੱਲ ਤਾਂ ਸੁਣ, ਆਹ ਮਫਲਰ ਦੇ ਇੱਕ ਮੈਂ ਸਾਡੇ ਬਾਪੂ ਨੂੰ ਲੈ ਲਿਆ ਕਿ ਜੱਸੂ ਨੇ ਲੈ ਲਿਆ।
ਗਾਲਟ ਗਾਲਟ ਟੁੰਮਾ।
ਮੈਨੂੰ ਤੇ ਨਿੱਕ
ਤੇ ਜੱਸੂ ਵਾਲਾ ਲੈ ਲੈ ਤੁਸੀਂ ਫੇਰ।
ਨਾ ਤੁਸੀਂ ਦਿੱਲੀ ਗਏ, ਉੱਥੋਂ ਲਿਆ ਕਿੱਥਾ ਕਰੋ ਮੈਨੂੰ।
ਹਾਏ, ਦਿੱਲੀ ਤੋਂ ਥੋੜਾ ਬਥੇਰਾ ਸਮਾਨ ਲਿਆਂਦਾ ਪਿਆ।
ਤਰਸੇਮ ਜੱਸੂ ਆ ਦੇ ਦਿੰਨੇ ਆਪਾਂ ਮਾਮੇ ਤੇ ਤੂੰ ਮੋਟਰਸਾਈਕਲ ਤੇ ਕਿੱਥੇ ਜਾਣਾ
ਇਹਨਾਂ ਦੇ ਵਾਸਤੇ ਮੈਂ ਸਮਾਨ ਲੈ ਕੇ ਆਈ ਹਾਂ, ਉਹ
ਨਾ ਨਾ ਕਰ।
ਹੈ? ਚੱਕ ਚੱਕ,
ਇਹ ਮੋਟਰਸਾਈਕਲ ਨਾਲ ਕਿਹੜਾ ਕਰਿਆ।
ਤੇਰੇ ਤੋਂ ਵੀ ਪਿਆਰਾ ਕੁਛ
ਮੈਨੂੰ ਹੋਰ ਨਹੀਂ ਪਤਾ, ਮੈਂ ਐ ਬੰਦੇ ਕਰੂੰ ਇੱਕ ਤਾਂ।
ਖੋਲ ਆ ਗਈ ਪਹਿਲੀ ਉਹਨਾਂ ਨੇ ਜੋਤ ਵਾਲੀ ਅਲਮਾਰੀ ਚ ਧਰਦੀ।
ਅਰੇ ਪਰ ਇਹ ਤਰਸੇਮ ਇਹ ਤਾਂ ਨਾ ਕੱਢਾ ਕਰਨੂ ਐਵੇਂ।
ਰਵਿੰਦਰ ਦੇਖੀ ਰਵਿੰਦਰ,
ਜੋਤ ਜੋਤ ਆਪਦੇ ਵਾਲੀ ਅਲਮਾਰੀ ਚ ਧਰਦੀ, ਤੇਰੇ ਡੈਡੀ ਨੂੰ ਥਿਆ ਦੂ ਟਾਈਮ ਤੇ।
ਆਪਣੇ ਦੀਪ ਜੋਤ ਹੈ ਨਹੀਂ ਤਾਂ ਆ ਲੈ ਲਾ ਮੈਂ ਆਪਣੇ।
ਆ ਭੈਣੇ ਸੂਟ ਫੜ ਲੈ। ਲੈ ਫੜਾ ਪੁੱਤਰ, ਸਤਿ ਸ੍ਰੀ ਅਕਾਲ, ਕਿਵੇਂ ਠੀਕ ਆ?
ਕੀ ਹੈਗਾ?
ਭੈਣ ਦੇ ਸਮਾਨ ਤੇ ਹੈ।
ਲਿਆਓ ਜੀ।
ਰੋਟੀ ਖਾ ਲੈ ਪੁੱਤ।
ਇਹ ਮੁੰਡਾ ਵੀ ਆਦਾ ਕੰਮ ਵਾਲਾ ਗਾ, ਕਰ ਦੂਗਾ ਕੰਮ ਵਧੀਆ ਫਿਰਦਾ।
ਕਰ ਲੂ ਉਹ ਵਾਂਗੂ ਜਿਹੜੇ ਡੈਡੀ ਨੇ ਵੀ ਕੰਮ ਚੜਾ ਲਿਆ ਨੂੰ ਜੀ ਵੱਡੀ
ਅੱਛਾ।
ਆਪਾਂ ਉਰੇ ਬੈਠ ਕੇ ਵੀ ਆਪਾਂ ਬਿਜ਼ਨਸ ਕਰਦੇ ਆ।
ਆ।
ਨਾਪ ਵਾਲਾ ਸੂਟ ਮੰਗਾਇਆ ਇਹਨਾਂ ਦੀ ਮੰਮੀ ਤੇ ਨਾ ਉਹ ਮੁੰਡਾ ਆਇਆ ਜਿਹੜੇ ਸਾਡੇ ਪਿੰਡ ਤੋਂ।
ਸਾਡੇ ਪਿੰਡ ਦੇ ਬਹੁਤ ਹੀ ਵਧੀਆ ਬੰਦੇ ਨੇ ਜੀ ਇਹ ਕਾਲੇ ਹੋਰੀ।
ਇਹ ਮੇਰੇ ਪੱਕੇ ਕਸਟਮਰ ਨੇ, ਉਹਨਾਂ ਦੇ ਸੂਟ ਕਢਾਈ ਹੋ ਗਈ ਹੈ, ਸਿਲਾਈ ਵਾਸਤੇ ਨਾਪ ਮੰਗਾਇਆ।
ਇੱਕ ਆ ਲਿਆਂਦੀ ਵੀ ਮੈਨੇ ਉੱਤੇ ਲੈਣ ਨੂੰ ਗਰਮੀ ਆ ਗਈ। ਆ ਦੇਖੀ, ਇੱਕ ਵੀ ਚੀਜ਼ ਬੈਠਾ ਹੋ ਕੇ ਨਹੀਂ ਦੇਖੀ ਮੋਟੇ ਨੇ, ਲੀਟਿਆਂ ਲੀਟਿਆਂ ਚੀਜ਼ਾਂ ਫਰੋਲੀਆਂ ਦਾ ਪਾਪੇ ਵਾਂਗੂ।
ਆਈ ਹੈ।
3 ਵਜੇ ਦਾ ਉੱਠਿਆ ਫਿਰਦਾ ਮੈਂ, ਇਹਨੂੰ ਪਤਾ ਨਾ
ਸਿੰਗਲ ਥੋੜਾ ਸਿੰਗਲ
ਬੈਠਾ ਹੋ ਜਾ।
ਕਿੱਥੇ ਗੋਆ ਕੂੜਾ ਹੁਣ ਮੇਰੇ ਮਗਰ ਹੀ ਪਾਉਣਾ ਤੇ ਬੁੜੀ ਨੂੰ ਕਹਿ ਕੇ
ਥੋੜਾ ਇਹ ਉਹ
ਯਾਰ ਹੁਣ ਇਹਨੂੰ ਪੈਕ ਕਿਵੇਂ ਕਰੂਗਾ ਇਹ?
ਮਾਤਾ ਜੀ। ਰਾਈਡੈਂਟ ਤੋਂ ਆਇਆ ਸਾਰਾ ਸਮਾਨ, ਬਹੁਤ ਤਕੜਾ ਤੇ ਮਹਿੰਗਾ ਸਮਾਨ ਹੈ।
ਪੈਕ ਕਿਵੇਂ ਕਰੇਗਾ ਹੁਣ?
ਮੈਂ ਕਦੋਂ ਕੱਢਿਆ ਯਾਰ?
ਗੱਡੀ ਚ ਆ ਕੇ ਸਿੱਟ ਦਾਂਗੇ ਕਿ ਪ੍ਰਾਹੁਣਾ ਰੋਬ ਮਾਰਦਾ ਉਧਰ।
ਨਾ ਬਈ, ਆਏ ਨਹੀਂ ਪਾਉ ਮੇਰੇ ਨਾਲ ਗੱਲ।
ਮੈਂ ਤਾਂ ਇੱਕ ਚੀਜ਼ ਨਹੀਂ ਕੱਢਿਆ ਬਾਈ, ਮੇਰੇ ਉੱਤੇ ਸੁੱਟ
ਧੱਕਾ ਪੈਕ ਕਰੂਗੀ, ਪਤਾ ਲੱਗ ਜੂ।
ਮੈਂ ਉਹ ਕੱਢਿਆ ਨਹੀਂ, ਮੈਨੂੰ ਕੀ ਲੋੜ ਹੈ, ਮੈਂ ਤਾਂ ਹੱਲਦਾ ਨਹੀਂ ਅੱਜ।
ਚਲੋ ਕੋਈ ਨਾ, ਆਪੀ ਪਾ ਦਾਂਗੇ ਅਸੀਂ ਦੋਨੇ ਭਾਈ।
ਕਢਾ ਕੇ ਆਪ ਉੱਤੇ ਲੈ ਕੇ ਆਪ।
ਜ਼ੋਰ ਲਾ ਲਾ।
ਕੀ ਮੈਂ ਕਦੋਂ ਕੱਢਿਆ?
ਇਹ ਬਸ ਠੀਕ ਆ, ਦੇ ਲੈ ਮੈਂ ਤੌਲੀਏ ਨੇ।
ਫੜੀ
ਤਾਂ ਵਧੀਆ ਨੇ,
ਵੱਡਾ ਖੁੱਲਾ ਤੌਲੀਆ ਹੈ ਕਾਫੀ ਆ।
ਵੱਡੇ ਵੱਡੇ ਨੇ,
ਹੋਰ
ਹਾਂ,
ਹੋਰ ਵਧੀਆ ਨੇ।
ਇਹ ਪੂਰੀ ਬੁੱਕਲ ਵੱਜਦੀ ਆ।
ਚਾਦਰਾਂ ਵਰਗੇ, ਚਾਦਰਾਂ ਵਰਗੇ ਨੇ।
ਅਰੇ ਆ ਸੀ ਮੈਂ
ਲੋਟ ਆ ਭਾਈ।
ਆ ਇੱਕ ਤਾਂ
ਆ ਰਿਬਨ ਨਵਾਂ ਕਹਿਣਾ ਸਿੱਖ ਲਿਆ ਦਿੱਲੀ। ਮੰਮਾ ਪਾਪਾ ਕਿੱਥੇ ਆ?
ਵਧੀਆ ਆ ਚਾਦਰ ਹੈ
ਚਲੋ।
ਦੇਸੀ ਸੂਤ ਦੇ ਨੇ, ਬਲਾਈ ਵਧੀਆ ਨੇ, ਜਿਉਂਦੇ
ਹਾਂਜੀ, ਚੱਲਦੇ।
ਦੇਸੀ ਸੂਟ।
ਰਹੋ।
ਰੱਜੋ, ਮਾੜਾ ਜੱਸ ਨਾਲ ਫੋਨ ਕਰੀ ਕਿ ਚਾਹ ਧਰ ਲੋ।
ਤੁਸੀਂ ਖਰੀਦਣ ਵਾਲੇ ਨੇ, ਹੰਡਾਉਣ ਪਾਉਣ ਵਾਲੇ, ਹੰਡਾਉਣ ਪਾਉਣ ਵਾਲੇ ਜਿਉਂਦੇ ਰਹੋ।
ਚਾਹ ਕਰਦੀ ਆ ਹੁਣ ਅਮਨ।
ਨਾ।
ਚਾਹ ਤਾਂ ਰੱਖੀ ਐ, ਮੈਂ ਤਾਂ ਹੁਣ ਸਮਾਨ ਪਾਤਾ।
ਜਗਜੀਤ ਨੂੰ ਰੋਟੀ ਦਾ ਖਵਾ ਰਹੇ ਹੋ।
ਰੋਟੀ ਖਾ ਲਈ।
ਇਹਨੇ ਤਾਂ ਇੱਕ ਅੱਧੀ ਹੋਈ ਖਾਧੀ ਆ, ਲੈ ਕੇ ਤਾਂ ਗਈ ਸੀ ਰਮਨ।
ਮੰਗਾ ਲੈਣਾ।
ਤਾਂ ਕਰਕੇ ਖਾ ਲਈ।
ਹੁਣ ਮੇਰੇ ਕੋਲ।
ਮੈਂ ਮੇਰੇ ਪਏ ਤੇ ਕੰਬਲ ਪਾਤਾ ਅਮਰਤ ਭੈਣ ਨੇ।
ਹੁਣ ਵਹਿਮ ਕਰੀ
ਅਮਰਤ ਭੈਣ ਕਰਦੀ ਹੈ ਵਹਿਮ। ਹੁਣ ਦੱਸੋ ਤੁਸੀਂ ਹੁਣ। ਹਾਂ ਬਾਈ ਬੋਲੋ।
ਬਈ, ਹੁਣ ਇਹ ਉੱਠਿਆ ਨਹੀਂ ਜਦੋਂ ਮੈਂ ਇਹਨੂੰ ਕੰਬਲ ਚੈੱਕ ਕਰਾਉਂਦੀ ਸੀ।
ਹਾਂ ਪੁੱਤ, ਗੱਡੀ 'ਚ ਰੱਖ ਦੇ, ਗੱਡੀ 'ਚ।
ਹੁਣ ਮੈਨੂੰ ਵਹਿਮ ਹੋ ਰਿਹਾ ਵੀ ਮੈਂ ਆਏ।
ਹੁਣ ਇਹ ਉੱਠਿਆ ਨਹੀਂ, ਕਹਿੰਦਾ ਮੈਂ ਥੱਕਿਆ ਪਿਆ, ਮੈਂ ਇਹਨੂੰ ਕੰਬਲ ਦਿਖਾਉਂਦੀ ਸੀ, ਹੁਣ ਮੈਂ ਉਦੋਂ ਦੀ ਵਹਿਮ ਕਰੀ ਜਾਂਦੀ ਆ।
ਆਹ ਕੀ ਹੁੰਦਾ ਕੁਛ ਨੀ।
ਚੱਲ ਕੋਈ ਨਾ, ਬਾਈ ਨਹੀਂ ਕੁਛ ਹੁੰਦਾ।
ਆਏ ਨੀ ਕੁਛ ਹੁੰਦਾ, ਹੁਣ ਤੇ ਲੱਪਾ ਲੈ ਕੇ ਹੀ ਦੇਖ ਰਹੇ ਸੀ ਵੀ ਭਾਈ ਤੇ ਲਾਲ ਕੰਬਲ ਸਵਾਹ ਲੱਗੂ।
ਹੁਣ ਕਮੈਂਟ ਜਾਂ ਨਾ ਕਰਿਓ ਭਾਈ।
ਇਹ ਕਹਿੰਦਾ ਮੈਂ ਥੱਕਿਆ ਪਿਆ, ਉੱਠਿਆ ਨਹੀਂ ਜਾਂਦਾ, ਫਿਰ ਕੀ ਗੱਲ ਆ?
3 ਵਜੇ ਤੁਰੇ ਫਿਰਦੇ ਆ ਬਾਈ, ਕੰਮ ਬਹੁਤ ਨੇ।
ਇਹ ਫਿਰ ਵਹਿਮ ਜਿਹਾ ਬਹੁਤ ਸਾਰੀਆਂ ਭੈਣਾਂ ਲੱਗ ਜਾਂਦੇ ਨੇ ਕਰਨ, ਆਪਾਂ ਤਾਂ ਨਹੀਂ ਕਰਦੇ ਹਨਾ। ਚੱਲੀਏ ਭੈਣੇ, ਚਲੋ।
ਚਲੋ ਭੈਣੇ, ਜਾਣਾ ਹੀ ਪਊ।
ਛੱਡ ਮੈਨੂੰ ਕੁਲਵੀਰ ਗਿਆ ਤੇ ਜਾਉਂ ਮੈਂ ਆਪਣੇ ਜੀਜੇ ਨਾਲ,
ਬਾਈ ਆ।
ਚਾਹ ਕੱਟ ਕੇ ਆਉਂਦੇ ਆਣਗੇ ਚਾਹ ਪੀ ਕੇ।
ਜੀਜਾ ਨੇ ਜੇਠ।
ਆ ਜਾ ਤੁਸੀਂ ਚਾਹ ਪੀ ਲਾ।
ਪਾਪੇ ਵਰਗੀਆਂ ਅੱਖਾਂ ਨੇ ਜੰਮੀ ਬਾਈ।
ਭਾਬੀ ਜਮੀ ਬੁੜੀ ਹੋ ਗਈ।
ਜਮੀ ਬੜੇ ਲੈ ਕੁੜੇ, ਹੋਰ ਮੇਰੇ ਜਨਮ ਦੇ ਨਾਲ 40 45 ਸਾਲ ਹੋ ਗਏ ਵਿਆਹ ਨੂੰ ਹਨਾ ਵੀ।
ਹਾਂ, ਹੋ ਗਏ ਨੇ ਤਾਂ ਉਹ ਪਤਾ ਨਹੀਂ ਕਿਉਂ ਬੁੜੀ ਜੀ ਹੋ ਗਈ।
ਗੱਲਾਂ ਕਰਦਾ ਸੁਣਿਆ ਸਾਡੇ ਬਾਪੂ ਨਾਲ ਆਪਣਾ ਬਾਪੂ ਵੀ ਮੇਰਾ 56 ਦਾ ਜਨਮ ਸੀ।
ਆ ਜਾ ਭਾਈ, ਚੱਲੀਏ।
56 56 ਤਾਂ ਕਹਿੰਦਾ ਹੁੰਦਾ ਉਹ।
ਹਾਂ, 56 ਦਾ ਜਨਮ ਸੀ ਭਾਪੇ ਦਾ। ਤੇਰਾ 60 ਦਾ।
ਕਿੱਟ ਰਹਿ ਗਈ ਸਾਡੀ ਮੇਰੇ।
ਚੱਕੋ ਕਿੱਦਾਂ ਭਾਈ।
ਆਪਣੀ ਕਿੱਟ ਤਾਂ ਨਹੀਂ ਬਦਲੀ, ਸੇਮ ਹੈ।
ਧਰ ਕੇ ਪੁੱਤਾ ਹਲੇ।
ਗੁਰਮਾਨ ਨਵੀਂ ਆਪਣੀ ਨਾ ਮੇਰੀ ਕਿੱਟ ਚ ਤਾਂ ਬਹੁਤ, ਮੇਰੀ ਕਿੱਟ ਚ ਕੋਈ ਨਹੀਂ ਪੈਸਾ ਖਾਲੀ ਬੁੱਟ।
ਕਿਤੇ ਖਾਲੀ ਖੁੱਲੀ ਨਾ ਲੈ ਜਾਓ।
ਤੈਨੂੰ 50,000 ਪਾਤਾ ਭਾਈ,
ਚੰਗਾ, ਫਿਰ ਕਹਿ ਦੇਣਗੇ ਕਾਹਦਾ ਠੇਕਾ ਪਾਤਾ ਕੁੜੀ ਨੂੰ।
ਮੰਮੀ, ਆਪਣਾ ਇੱਕ ਸਰਾਣਾ ਕਿੱਧਰ ਗਿਆ? ਕੁੜੀਆਂ ਲੈਣ ਹੀ ਆਉਂਦੀਆਂ ਹੁੰਦੀਆਂ ਨੇ।
ਠੇਕਾ ਪਾਤਾ।
ਨਾ ਵੀ ਠੇਕਾ ਪਾਤਾ ਵੀ ਤਰਸੇਮ ਨੇ ਅੱਧੇ ਥੋੜੇ ਜਿਹੇ ਪੈਸੇ ਮੈਨੂੰ ਪਾਤੇ, ਕਹਿੰਦਾ ਬਾਕੀ ਫੇਰ ਦੇ ਦੂ, ਕਹਿੰਦਾ ਕਾਹਦਾ ਠੇਕਾ।
ਉਹ ਭੈਣੇ ਮਾਸਟਰ ਹਾਰਨ ਮਾਰੀ ਆ ਤੁਰਪੂ ਗਾਲਾਂ ਪਵਾਉਂਗੀ।
ਚਲੋ ਚਲੋ ਚਲੋ।
ਨਾ ਹੁਣ ਤਾਂ ਰਾਤ ਰੂਤ ਮੁਸ਼ਕਲ ਹੀ ਹੈ, ਲੈ ਮੈਸਾਂ ਹੋ ਗਈਆਂ ਦੋ, ਹੁਣ ਤਾਂ ਮਾਤਾ ਵੀ ਡਾਊਨ ਹੈ। ਅੱਜ ਹੁਣ ਮੈਂ ਪਹਿਲਾਂ ਕੰਮ ਕਰਿਆ ਹੀ ਕਰਿਆ, ਜਿਹੜੇ ਚੁੱਲ੍ਹੇ ਦੇ ਭਾਂਡੇ ਰਹੇ ਸੀ ਸਲੋਚਨਾ ਨੂੰ ਕਹਿ ਕੇ ਆਈਆਂ ਮਾਂਜਣ ਨੂੰ।
ਉਹ ਇੰਨੇ ਆਣੇ ਕਿਵੇਂ ਬੈਠੋਗੇ ਯਾਰ?
ਤੜਕੇ ਆ ਕੇ ਹੱਥ ਨੂੰ ਮੁੜ ਜਿਓ।
ਆਈ ਤਾਂ ਹੀ ਬਹਿ ਜਾਂਗੇ ਇੱਕ ਦੂਜੇ ਦੀ ਗੋਦੀ 'ਚ।
ਮੈਂ ਤਾਂ ਥੋੜਾ ਹੀ ਥਾਂ ਰੋਕੂੰਗੀ। ਆ ਮੋਬਾਈਲ ਮੂਲ ਚੱਕ ਲਿਆ।
ਤੇਰਾ ਕੋਈ ਪਤਾ ਨਹੀਂ ਲੱਗਦਾ ਗੱਡੀ ਦੇ ਵਿੱਚ।
ਹੈ।
ਚੰਗਾ ਬਾਈ, ਸਤਿ ਸ੍ਰੀ ਅਕਾਲ ਦੀਦੀ। ਤਾਂ ਚੰਗਾ ਚੰਗਾ। ਚੰਗਾ। ਚੰਗਾ।